ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਵਿੰਦਰ ਕੌਰ, ਮਿਲਨ ਬੁਟੀਕ ਮੌੜ ਮੰਡੀ। ਹੋਰ ਸੁਣਾਓ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜਿਹੜੇ ਤੁਹਾਨੂੰ ਸੂਟ ਦਿਖਾਵਾਂਗੇ, ਬਹੁਤ ਸੋਹਣੇ ਪਾਰਟੀ ਵੀਅਰ ਸੂਟ ਨੇ। ਤੇ ਉਸ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਜਾਂ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹੋ ਜਾਂ ਸਾਡੀਆਂ ਵੀਡੀਓਜ਼ ਤਾਂ ਦੇਖਦੇ ਰਹਿੰਦੇ ਹੋ ਪਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਚਲੋ ਆਪਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਇਹ ਜਿਹੜੇ ਸੂਟ ਨੇ ਜੀ ਸਾਰੇ, ਇਹ ਆਫ ਵਾਈਟ ਨੇਗੇ, ਸਾਰੇ ਡਾਈਏਬਲ ਨੇ। ਇਹਨਾਂ ਨੂੰ ਤੁਸੀਂ ਡਾਈ ਵੀ ਕਰਵਾ ਸਕਦੇ ਹੋ ਤੇ ਇਹਨਾਂ ਨੂੰ ਐਜ਼ it ਵੀ ਤੁਸੀਂ ਬਣਾ ਸਕਦੇ ਹੋ। ਇਹ ਆਪਣਾ ਪਹਿਲਾ ਸੂਟ ਹੈ। ਸਾਰੇ ਸੂਟਾਂ ਦੇ ਜਿਹੜੇ ਡਿਜ਼ਾਈਨਿੰਗ ਹੈ ਉਹ ਅਲੱਗ-ਅਲੱਗ ਰਹੇਗੀ ਜੀ। ਇਹ ਢਾਈ ਮੀਟਰ ਦੀ ਸ਼ਰਟ ਹੈ, ਠੀਕ ਹੈ। ਇਹ ਸ਼ਰਟ ਤੇ ਸਾਰੀ ਤੇ ਹੀ ਵਰਕ ਆਏਗਾ। ਆ ਵੇਖੋ, ਇਹ ਨਹੀਂ ਹੈਗਾ ਵੀ ਪਿਛਲਾ ਪਾਸਾ ਇਹਦਾ ਪਲੇਨ ਹੋਵੇ, ਸਾਰੀ ਸ਼ਰਟ ਤੇ ਹੀ ਵਰਕ ਆਊਗਾ ਜੀ। ਤੇ ਇਹਦੇ ਨਾਲ ਪਲੇਨ ਆਪਾਂ ਬਾਟਮ ਰੱਖੀ ਹੋਈ ਹੈ ਸਿਲਕ ਦੀ, ਠੀਕ ਹੈ। ਤੇ ਅਗਲਾ ਸੂਟ ਹੈਗਾ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ ਵੀ। ਕਿਸੇ ਵੀ ਕਲਰ ਦੇ ਵਿੱਚ ਤੁਸੀਂ ਇਹਨੂੰ ਡਾਈ ਕਰਵਾ ਸਕਦੇ ਹੋ। ਸਾਰਿਆਂ ਦੀ ਡਿਜ਼ਾਈਨਿੰਗ ਅਲੱਗ-ਅਲੱਗ ਹੈ, ਬਹੁਤ ਜ਼ਿਆਦਾ ਸੋਹਣੀ ਆ। ਠੀਕ, ਅਗਲਾ ਸੂਟ ਇਹ ਵਾਲਾ ਆ ਗਿਆ, ਇਹਦਾ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ। ਵਾਈਟ ਵੀ ਬਹੁਤ ਸੋਹਣਾ ਲੱਗੂਗਾ ਬਣਾਇਆ ਹੋਇਆ ਇਸ ਤਰ੍ਹਾਂ। ਤੁਸੀਂ ਡਾਈ ਕਰਾਉਣਾ ਚਾਹੁੰਦੇ ਹੋ ਤਾਂ ਡਾਈ ਵੀ ਕਰਵਾ ਸਕਦੇ ਹੋ, ਠੀਕ ਹੈ। ਅਗਲਾ ਜਿਹੜਾ ਆਪਣਾ ਲਾਸਟ ਵਾਲਾ ਡਿਜ਼ਾਈਨ ਹੈ, ਬਹੁਤ ਸੋਹਣਾ ਹੈ, ਬਹੁਤ ਭਾਰੀ ਹੈ ਇਹ। ਵੈਸੇ ਤਾਂ ਸਾਰੇ ਸੂਟ ਹੀ ਬਹੁਤ ਸੋਹਣੇ ਹੈਗੇ। ਜੇਕਰ ਇਹਨਾਂ ਬਾਰੇ ਤੁਸੀਂ ਸਾਡੇ ਤੋਂ ਕੋਈ ਵੀ ਜਾਣਕਾਰੀ ਲੈਣੀ ਹੈ ਜਾਂ ਸੂਟ ਦੇ ਰੇਟ ਬਾਰੇ ਪੁੱਛਣਾ, ਤਾਂ ਤੁਸੀਂ ਸਾਨੂੰ WhatsApp number ਸਾਡਾ ਜਿਹੜਾ ਸਕਰੀਨ ਤੇ ਚੱਲ ਰਿਹਾ ਹੈਗਾ, ਤੇ ਉੱਤੇ ਸਾਨੂੰ ਇਹਦੇ ਸਕਰੀਨਸ਼ਾਟ ਦੀ ਪਿਕ ਸੈਂਡ ਕਰ ਦਿਓ। ਸਕਰੀਨਸ਼ਾਟ ਲੈ ਕੇ ਤਾਂ ਜਿੱਥੇ ਵੀ ਕਹੋਗੇ ਆਪਾਂ ਤੁਹਾਨੂੰ ਸੂਟ ਦਿਖਾ ਦਿਆਂਗੇ। ਆਪਾਂ ਫਿਰ ਦੁਬਾਰਾ ਦਿਖਾ ਦਿੰਨੇ ਆ। ਦੇਖੋ, ਇਹ ਲਾਸਟ ਵਾਲਾ ਸੀ ਜਿਹੜਾ ਬਾਅਦ ਚ ਦਿਖਾਇਆ, ਇਹ ਵਾਲਾ, ਠੀਕ ਹੈ। ਇੱਕ ਡਿਜ਼ਾਈਨ ਇਹ ਵਾਲਾ ਆ ਗਿਆ, ਧਿਆਨ ਨਾਲ ਦੇਖ ਸਕਦੇ ਹੋ ਤੁਸੀਂ।
ਉਸ ਤੋਂ ਅਗਲਾ ਡਿਜ਼ਾਈਨ ਇਹ ਵਾਲਾ ਆ ਗਿਆ। ਇਹ ਕਾਪਰ ਜਿਹਾ ਵਰਕ ਕੀਤਾ ਹੋਇਆ ਹੈ, ਬਹੁਤ ਸੋਹਣਾ ਲੱਗਦਾ ਇਹ ਵੀ। ਤੇ ਆਹ ਵਾਲਾ ਕਲਰਫੁੱਲ ਸਿੱਪੀ ਲੱਗੀ ਹੈ। ਤੇ ਵੀਡੀਓ ਕਿਵੇਂ ਲੱਗੀ ਤੁਹਾਨੂੰ, ਸੂਟ ਕਿਵੇਂ ਲੱਗੇ ਹਨਾ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਜੀ ਕਿਸ ਤਰ੍ਹਾਂ ਦੇ ਤੁਹਾਨੂੰ ਸੂਟ ਲੱਗੇ। ਜਿੱਥੇ ਵੀ ਤੁਸੀਂ ਕਹੋਗੇ ਆਪਾਂ ਤੁਹਾਨੂੰ ਸੂਟ ਭੇਜ ਦਿਆਂਗੇ ਜੀ। Thank.